ਰਵਿੰਦਰ ਨਾਥ ਟੈਗੋਰ ਕਿਧਰੇ ਜਗਨਨਾਥ ਪੁਰੀ ਆਏ ਤੇ ਜਗਨਨਾਥ ਮੰਦਰ ਸਮੁੰਦਰ ਦੇ ਕੰਢੇ ਤੇ, ਬੰਗਾਲ ਦੀ ਖਾੜੀ ਦੇ ਕੰਢੇ ਤੇ ਹੈ। ਬੀਚ ਬੜੀ ਸੋਹਣੀ ਹੈ ਉੱਥੋਂ ਦੀ, ਜਗਨਨਾਥ ਪੁਰੀ ਦੀ। ਮੈਨੂੰ ਕਈ ਦਫਾ ਜਾਣ ਦਾ ਮੌਕਾ ਮਿਲਿਆ। ਉੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਵੀ ਹੈ, ਜਿੱਥੇ ਮੇਰੇ ਪਾਤਸ਼ਾਹ ਨੇ ਵਿਸ਼ਰਾਮ ਕੀਤਾ ਤੇ ਮੰਦਰ ਦੇ ਵਿੱਚ ਜਾ ਕੇ ਆਰਤੀ ਗਾਇਨ ਕੀਤੀ, ਗਗਨ ਮੇ ਥਾਲ ਰਾਉ ਚੰਦੀ ਪਗ ਬਨੇ। ਇਹ ਮੇਰੇ ਪਾਤਸ਼ਾਹ ਨੇ ਉੱਥੇ ਉਚਾਰਨ ਕੀਤੀ ਸੀ। ਸਵੇਰੇ ਸਵੇਰੇ ਅੰਮ੍ਰਿਤ ਵੇਲੇ ਰਵਿੰਦਰ ਨਾਥ ਟੈਗੋਰ ਸਮੁੰਦਰ ਦੇ ਵਿੱਚ ਇਸ਼ਨਾਨ ਕਰਕੇ ਵਾਪਸ ਆ ਰਹੇ ਨੇ। ਸੂਰਜ ਨਿਕਲਿਆ, ਰਸਤੇ ਦੇ ਵਿੱਚ ਇੱਕ ਗੰਦਗੀ ਦਾ ਢੇਰ ਸੀ, ਸ਼ਹਿਰ ਦੀ ਸਾਰੀ ਗੰਦਗੀ ਟਰੱਕਾਂ ਰਾਹੀਂ ਉੱਥੇ ਸੁੱਟੀ ਜਾਂਦੀ ਸੀ। ਸੂਰਜ ਦੀਆਂ ਕਿਰਨਾਂ ਉਸ ਗੰਦਗੀ ਦੇ ਢੇਰ ਤੇ ਪੈ ਰਹੀਆਂ ਸਨ। ਉੱਥੇ ਖੜੇ ਹੋ ਗਏ ਟੈਗੋਰ ਤੇ ਨੱਚਣ ਲੱਗ ਪਏ। ਬਿਰਧ ਸਰੀਰ, ਬੁੱਢਾ ਸਰੀਰ, ਨਾਚ ਕਰਨ ਲੱਗ ਪਏ। ਸ਼ਾਇਦ ਆਪ ਨੂੰ ਪਤਾ ਹੋਵੇ, ਗੀਤ ਸੰਗੀਤ ਤੇ ਨਿਰਤ ਬੰਗਾਲੀਆਂ ਦੇ ਰੋਮ ਰੋਮ ਦੇ ਚ ਹੈ। ਉੱਥੇ ਉਸ ਬੱਚੀ ਦੀ ਉਨੇ ਚਿਰ ਤੱਕ ਸ਼ਾਦੀ ਨਹੀਂ ਆਉਂਦੀ ਜਿਹਨੇ ਸੰਗੀਤ ਨਹੀਂ ਸਿੱਖਿਆ, ਨਿਰਤ ਨਹੀਂ ਸਿੱਖਿਆ। ਲਾਜ਼ਮੀ ਸਿੱਖਣਾ ਪੈਂਦਾ। ਹਰ ਚੌਥਾ ਪੰਜਵਾਂ ਮਕਾਨ ਮਕਾਨ ਨਹੀਂ ਆਉਂਦਾ, ਸੰਗੀਤ ਵਿਦਿਆਲਾ ਆਉਂਦਾ, ਨਿਰਤ ਦਾ ਕੇਂਦਰ ਆਉਂਦਾ, ਉੱਥੇ ਨਿਰਤ ਸਿਖਾਇਆ ਜਾ ਰਿਹਾ ਹੁੰਦਾ, ਸੰਗੀਤ ਸਿਖਾਇਆ ਜਾ ਰਿਹਾ ਹੁੰਦਾ। ਸੰਗੀਤ ਦਾ ਗੜ੍ਹ ਹੈ, ਨਿਰਤ ਦਾ ਗੜ੍ਹ ਹੈ। ਤੋ ਰਵਿੰਦਰਨਾਥ ਬੰਗਾਲੀ ਸਨ, ਨੱਚਣ ਲੱਗ ਪਏ, ਨਿਰਤ ਕਰਨ ਲੱਗ ਪਏ। ਬਿਰਧ ਸਰੀਰ, ਬੜੇ ਖੁਸ਼, ਬੜੇ ਪ੍ਰਸੰਨ, ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਹੇ ਪ੍ਰਮਾਤਮਾ, ਬੜੇ ਬੜੇ ਗ੍ਰੰਥ ਪੜ੍ਹੇ, ਤੇਰੇ ਨਿਰਲੇਪ ਹੋਣ ਦਾ ਰਾਜ਼ ਨਹੀਂ ਮਿਲ ਸਕਿਆ ਸੀ, ਅੱਜ ਮਿਲ ਗਿਆ, ਅੱਜ ਮਿਲ ਗਿਆ। ਚੱਲ ਪਏ ਤੇ ਨਾਲ ਦੇ ਸਾਥੀਆਂ ਨੇ ਵੀ ਪੁੱਛ ਲਿਆ, ਬਈ ਠਾਕੁਰ ਜੀ ਦੱਸੋਗੇ ਕਿਹੜਾ ਰਾਜ਼ ਲੱਭਿਆ ਨਿਰਲੇਪ ਹੋਣ ਦਾ, ਕਿਵੇਂ ਲੱਭਿਆ? ਸੂਰਜ ਦੀਆਂ ਕਿਰਨਾਂ ਇਸ ਗੰਦਗੀ ਦੇ ਢੇਰ ਨੂੰ ਛੂ ਰਹੀਆਂ ਨੇ, ਪਰ ਸੂਰਜ ਗੰਦਾ ਨਹੀਂ ਹੋ ਰਿਹਾ, ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ। ਉਹ ਪ੍ਰਮਾਤਮਾ ਮੇਰੇ ਸਰੀਰ ਦੇ ਅੰਦਰ, ਇਸ ਗੰਦੇ ਸਰੀਰ ਦੇ ਅੰਦਰ, ਇਸ ਲਹੂ ਮਾਂਸ ਮਿੰਝ ਦੇ ਅੰਦਰ, ਪਰ ਉਹ ਗੰਦਾ ਨਹੀਂ ਹੋ ਰਿਹਾ, ਨਿਰਲੇਪ ਹੈ। ਉਹ ਪ੍ਰਕਾਸ਼ ਹੈ, ਨਿਰਲੇਪ ਹੈ। ਨਿਰਲੇਪ ਹੋਣ ਦਾ ਰਾਜ਼ ਮੈਨੂੰ ਲੱਭ ਪਿਆ।
ਕਿਰਨਾਂ ਛੂ ਰਹੀਆਂ ਨੇ ਗੰਦਗੀ ਦੇ ਢੇਰ ਨੂੰ, ਪਰ ਕਿਰਨ ਮੈਲੀ ਨਹੀਂ ਹੋ ਰਹੀ, ਕਿਰਨ ਗੰਦੀ ਨਹੀਂ ਹੋ ਰਹੀ। ਹੇ ਪ੍ਰਮਾਤਮਾ, ਤੂੰ ਘਟ ਘਟ ਦੇ ਚ ਹੈ, ਸਾਰਿਆਂ ਦੇ ਚ ਹੈ, ਪਰ ਨਿਰਲੇਪ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੜੇ ਸੋਹਣੇ ਬੋਲ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਸਾਰਿਆਂ ਦੇ ਚ ਵਾਸ ਕਰਦਾ ਪਰ ਸਾਰਿਆਂ ਤੋਂ ਨਿਰਲੇਪ ਹੈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਉਹ ਜੋ ਸਾਰਿਆਂ ਦੇ ਵਿੱਚ ਹੈ ਤੇ ਸਾਰਿਆਂ ਤੋਂ ਨਿਰਲੇਪ ਹੈ। ਐ ਮਨੁੱਖ, ਕਿਸੇ ਹੋਰ ਪਾਸੇ ਖੋਜਣ ਨਾ ਜਾਈਂ, ਜੇ ਤੇਰੇ ਵਿੱਚ ਹੈ ਤਾਂ ਆਪਣੇ ਤੋਂ ਸ਼ੁਰੂ ਕਰ। ਕਿੱਥੇ ਭਟਕੇਗਾ, ਕਿਉਂ ਬੰਨਾਂ ਦੇ ਧੱਕੇ ਖਾਂਦਾ ਹੈ? ਕੋਲ ਹੈ ਤੇਰੇ, ਆਪਣੇ ਤੋਂ ਸ਼ੁਰੂ ਕਰ। ਔਰ ਸਾਰਿਆਂ ਦੇ ਚ ਹੁੰਦਿਆਂ ਹੋਇਆਂ ਨਿਰਲੇਪ ਹੈ। ਉਹ ਸਾਰਿਆਂ ਦੇ ਚ ਕਿਵੇਂ ਹੈ ਤੇ ਨਿਰਲੇਪ ਹੈ, ਇਹਨੂੰ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅੱਗੇ ਖੋਲ ਕੇ ਬਿਆਨ ਕਰਦੇ ਨੇ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਖਰ ਮਾਏ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਜਿਵੇਂ ਫੁੱਲ ਦੀ ਪੱਤੀ ਪੱਤੀ ਦੇ ਚ ਮਹਿਕ ਹੈ, ਸੁਗੰਧ ਹੈ। ਇਹ ਨਹੀਂ ਕਿ ਇੱਕ ਪੱਤੀ ਸੁਗੰਧ ਹੈ ਤੇ ਦੂਜੀ ਚ ਨਹੀਂ, ਦੂਜੀ ਚ ਹੈ ਤੇ ਤੀਜੀ ਚ ਨਹੀਂ, ਨਹੀਂ, ਸਾਰੀ ਪੱਤੀਆਂ ਦੇ ਚ ਮਹਿਕ ਹੈ, ਸਾਰਿਆਂ ਦੇ ਚ ਪ੍ਰਭੂ ਰਮਿਆ ਹੋਇਆ ਹੈ। ਇਸ ਤਰ੍ਹਾਂ ਰਮਿਆ ਹੋਇਆ ਹੈ ਜਿਵੇਂ ਫੁੱਲਾਂ ਦੀ ਪੱਤੀ ਪੱਤੀ ਦੇ ਚ ਮਹਿਕ ਰਮੀ ਹੋਈ ਹੈ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਖਰ ਮਾਏ ਜੈਸੇ ਛਾਈ। ਫਿਰ ਨਿਰਲੇਪ ਕਿਸ ਤਰ੍ਹਾਂ? ਕਿਉਂਕਿ ਦੋ ਗੱਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹੀਆਂ ਨੇ, ਸਰਬ ਨਿਵਾਸੀ ਸਦਾ ਅਲੇਪਾ। ਗੁਰਬਾਣੀ ਨੂੰ ਜਿਹੜੇ ਵਿਚਾਰ ਨਾਲ ਪੜ੍ਹਦੇ ਨੇ, ਔਰ ਵਿਚਾਰ ਨਾਲ ਪੜ੍ਹਨ ਦਾ ਬੜਾ ਭਾਰੀ ਆਨੰਦ ਹੈ। ਸਰਬ ਨਿਵਾਸੀ ਇਹ ਸਾਰਿਆਂ ਦੇ ਚ ਹੈ, ਪਰ ਸਾਰਿਆਂ ਤੋਂ ਨਿਰਲੇਪ ਹੈ। ਸਰਬ ਨਿਵਾਸੀ ਕਿਸ ਤਰ੍ਹਾਂ ਹੈ? ਜਿਵੇਂ ਪੱਤੀ ਪੱਤੀ ਦੇ ਚ ਮਹਿਕ ਹੈ, ਇਸ ਤਰ੍ਹਾਂ ਵਿਆਪਕ ਹੈ। ਨਿਰਲੇਪ ਕਿਸ ਤਰ੍ਹਾਂ ਹੈ? ਮੁਖਰ ਮਾਏ ਜੈਸੇ ਛਾਈ। ਮੁਖਰ ਕਹਿੰਦੇ ਨੇ ਸ਼ੀਸ਼ੇ ਨੂੰ। ਉਹ ਸ਼ੀਸ਼ੇ ਦੇ ਚ ਸਾਡਾ ਰੂਪ ਝਲਕ ਰਿਹਾ ਹੈ, ਪਰ ਸ਼ੀਸ਼ੇ ਦੇ ਚ ਰੂਪ ਨਹੀਂ ਹੈ, ਨਹੀਂ ਹੈ। ਸ਼ੀਸ਼ਾ ਨਿਰਲੇਪ ਹੈ, ਸ਼ੀਸ਼ਾ ਨਿਰਲੇਪ ਹੈ। ਇਸੇ ਤਰ੍ਹਾਂ ਪ੍ਰਮਾਤਮਾ ਸਾਰਿਆਂ ਦੇ ਅੰਦਰ ਝਲਕ ਰਿਹਾ ਹੈ, ਪਰ ਨਿਰਲੇਪ ਹੈ, ਨਿਰਲੇਪ ਹੈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ, ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਖਰ ਮਾਏ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਉਹ ਰਮਿਆ ਹੋਇਆ ਹੈ ਤਾਂ ਉਹਦਾ ਇੱਕ ਨਾਮ ਹੈ ਰਾਮ, ਉਹ ਨਿਰਲੇਪ ਹੈ, ਉਹਦਾ ਇੱਕ ਨਾਮ ਹੈ ਕ੍ਰਿਸ਼ਨ। ਉਹ ਜਗਤ ਦੀ ਪਾਲਣਾ ਕਰਦਾ ਹੈ, ਉਹਦਾ ਇੱਕ ਨਾਮ ਹੈ ਗੋਪਾਲ।
ਉਹ ਸਾਰੇ ਚੱਕਾਂ ਦਾ ਧਿਰ ਹੈ, ਆਸਰਾ ਹੈ, ਤਾਂ ਉਹਦਾ ਨਾਂ ਚੱਕਰਧਰ ਵੀ ਪੈ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇੰਜ ਕਹਿ ਲਓ ਹਜ਼ਾਰਾਂ ਨਾਮ ਨੇ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਾਰੇ ਨਾਮ ਸੰਤਾਂ ਨੇ ਰੱਖੇ ਨੇ, ਸਾਰੇ ਨਾਮ ਭਗਤਾਂ ਨੇ ਰੱਖੇ ਨੇ, ਸਾਰੇ ਨਾਮ ਅਵਤਾਰਾਂ ਨੇ ਰੱਖੇ ਨੇ। ਇਹਨਾਂ ਨਾਵਾਂ ਦੇ ਵਿੱਚ ਇੱਕ ਨਾਮ ਗੁਰੂ ਨਾਨਕ ਨੇ ਵੀ ਰੱਖਿਆ, ਵਾਹਿਗੁਰੂ। ਤੂੰ ਅਚਰਜ ਹੈ, ਅੰਧੇਰੇ ਨੂੰ ਦੂਰ ਕਰਕੇ ਚਾਨਣਾ ਕਰ ਦੇਣਾ। ਹੁਕਮਨ ਇਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤਾ ਗਿਆ। ਕਿਉਂ? ਇਹ ਜਿੰਨੇ ਭਗਤ ਬੈਠੇ ਨੇ, ਇਹ ਵਾਹਿਗੁਰੂ ਨਹੀਂ ਜਪਦੇ ਸਨ। ਗੁਸਤਾਖੀ ਮਾਫ, ਕਬੀਰ ਜਪਦੇ ਸਨ ਸਤਨਾਮ ਸਤਨਾਮ। ਇਸ ਵਾਸਤੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਭਗਤ ਜੈਦੇਵ ਜਪਦੇ ਸਨ ਗੋਬਿੰਦ ਗੋਬਿੰਦ ਗੋਬਿੰਦ। ਸ੍ਰਿਸ਼ਟੀ ਦਾ ਮੂਲ, ਸ੍ਰਿਸ਼ਟੀ ਦਾ ਬਿੰਦ, ਸ੍ਰਿਸ਼ਟੀ ਦਾ ਮੂਲ, ਸੰਸਾਰ ਦਾ ਮੂਲ। ਗੋ ਸੰਸਾਰ ਨੂੰ ਕਹਿੰਦੇ ਨੇ, ਪ੍ਰਿਥਵੀ ਨੂੰ ਕਹਿੰਦੇ, ਗੋਵਿੰਦ ਗੋਵਿੰਦ। ਉਹ ਆਪਣੀ ਬਾਣੀ 'ਚ ਵੀ ਪ੍ਰੇਰਣਾ ਕਰਦਾ ਹੈ। ਭਗਤ ਜੈਦੇਵ ਜੀ ਦਾ ਪਦਾ, ਗੋਬਿੰਦ ਗੋਬਿੰਦ ਦੇਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸੁ ਫਟੰ ਭਉ ਭੂਤ ਸਰਬ ਗਤੰ।